ਜਪਣਾ ਕੀ ਹੁੰਦਾ ਹੈ ਰਸਨਾ ਨਾਮ ਜਪੋ ਤਬ ਮਥੀਏ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਗਾ ਵੀਏ ਸੁਣੀਏ ਜ਼ਬਾਨ ਗਾਏ ਨ ਕਰੇ ਮਨ ਸੁਣੇ ਤੇ ਮਨ ਦੇ ਜ ਭਾਵਨਾ ਹੋਵੇ ਇਹਨੂੰ ਜਪਣਾ ਕਹਿੰਦੇ ਨਹੀਂ ਬੜੇ ਧਿਆਨ ਨਾਲ ਸੁਣਨਾ ਪੜਨ ਨਾਲੋਂ ਜਪਣਾ ਲੱਖਾਂ ਗੁਣਾ ਔਖ ਹੈ ਮੈਂ ਸੈਂਕੜੇ ਗੁਣਾ ਹਜ਼ਾਰਾ ਗੁਣਾ ਨਹੀਂ ਕਹਿ ਰਿਹਾ ਚਲੋ ਕਹਿਣ ਦੇਣਾ ਕਰੋਣਾ ਗੁਣਾ ਉਹ ਰੱਖਾਂ ਗੁਣਾ ਵੀ ਨਹੀਂ ਪੜਨ ਵਾਲੇ ਤੇ ਸਾਰੇ ਹੀ ਪੜਦੇ ਨੇ ਜਪਣ ਵਾਲੇ ਕੋਈ ਕਾ ਦਉਂਦਾ ਬਾਣੀ ਪੜਨੀ ਹੈ ਲਾਭ ਹੈ ਕੰਠ ਹੋ ਸਕਦੀ ਹੈ ਬਾਣੀ ਜਪਣ ਵਾਲਾ ਬਾਣੀ ਦਾ ਰੂਪ ਹੀ ਹੋ ਜਾਂਦਾ ਹੈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਜਪ ਉਹ ਹੀ ਸਕਦਾ ਹੈ ਬਾਣੀ ਕੰਠ ਹੋਵੇ ਕਿਉਂਕਿ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਅੱਖਾਂ ਬੰਦ ਕਰਕੇ ਤਾਂ ਹੀ ਸੁਣ ਸਕੇਗਾ ਮਨ ਕਿ ਸ਼ਬਦ ਅੰਦਰ ਪ੍ਰਵੇਸ਼ ਕਰਦਾ ਜਾਏਗਾ ਮਨ ਜਾਗਦਾ ਜਾਏਗਾ ਇੱਕ ਦਿਨ ਪ੍ਰਭੂ ਨੂੰ ਵੇਖਣ ਦੀ ਦ੍ਰਿਸ਼ਟੀ ਮਿਲ ਜਾਏਗੀ ਜਪਣਾ ਭਜਨ ਹੈ ਭੋਜਨ ਰੋਜ਼ ਰੋਜ਼ ਦਾ ਬੱਚਾ ਕਰ ਰਿਹਾ ਹੈ ਇੱਕ ਦਿਨ ਪੈਰ ਚੱਲਣ ਲੱਗ ਪੈਣਾ ਹੈ ਹੱਥ ਫੜਨ ਲੱਗ ਪੈਣਾ ਹੈ ਜ਼ੁਬਾਨ ਬੋਲਣ ਲੱਗ ਪਈ ਹੈ ਇਹਨੇ ਜਪਣਾ ਆਰੰਭ ਕੀਤਾ ਹੈ ਜਪਦੇਆਂ ਜਪਦੇਆਂ ਇੱਕ ਦਿਨ ਪ੍ਰਭੂ ਦਿਖਾਈ ਦੇਗਾ ਸੁਰਤ ਚੱਲ ਪਏਗੀ ਪ੍ਰਭੂ ਦਾ ਦਾਮਨ ਹੱਥ ਦੇ ਚੱਲ ਜਾਏਗਾ ਔਰ ਜਪਦੇਆਂ ਜਪਦੇਆਂ ਇੱਕ ਦਿਨ ਨਿਰੰਕਾਰ ਦਾ ਰੂਪ ਹੋ ਜਾਏਗਾ ਕਈ ਸਜਣਾ ਨੇ ਇਸ ਤ੍ਰੀ ਕੇ ਨਾਲ ਵੀ ਪ੍ਰਸ਼ਨ ਕੀਤੇ ਕਿ ਜਬਾਣੀ ਕੰਠ ਨਾ ਹੋਵੇ ਤੇ ਫਿਰ ਕਿਵੇਂ ਜਪੀਓ ਤੇ ਨਹੀਂ ਜਪ ਸਕਦਾ ਸਾਰੀ ਦੁਨੀਆ ਦੇ ਅਵਤਾਰੀ ਪੁਰਸ਼ਾਂ ਨੇ ਇਕ ਮੰਤਰ ਦਿੱਤਾ ਹੈ ਮੰਤਰ ਵੀ ਬੋਲ ਲੋ ਕਹਿੰਦੇ ਮੰਤਰ ਵੀ ਸ਼ਬਦ ਨੂੰ ਕਹਿੰਦੇ ਮੰਤਰ ਦੇ ਅ ਕਰੀ ਅਰਥ ਨੇ ਬੋਲ ਇਹ ਗੁਰੂ ਦਾ ਮੰਤਰ ਹੈ ਗੁਰੂ ਦਾ ਬੋਲ ਹੈ ਗੁਰੂ ਦਾ ਸ਼ਬਦ ਹੈ ਗੁਰੂ ਦਾ ਵਾਕ ਹੈ ਵਾਕ ਕਹਿੰਦੇ ਨੇ ਬੋਲ ਕਹਿੰਦੇ ਨੇ ਸ਼ਬਦ ਕਹਿੰਦੇ ਨੇ ਮੰਤਰ ਮੰਤਰ ਦੇ ਹੋਰ ਕੋਈ ਅਰਥ ਨਹੀਂ ਬਾਣੀ ਮੰਤਰ ਮਹਾਪੁਰਖਨ ਕੀ ਸਾਰੇ ਮਹਾਪੁਰਖਾਂ ਦੇ ਜਿਹੜੇ ਬੋਲ ਨੇ ਇਹ ਮੰਤਰ ਨੇ ਸੰਸਕ੍ਰਿਤ ਦੇ ਵਿੱਚ ਮੰਤਰ ਕਹਿੰਦੇ ਚਲੋ ਬਹੁਤ ਸਾਰੇ ਮੰਤਰ ਤੋਂ ਨਹੀਂ ਜਪ ਸਕਦਾ ਕਿਉਂਕਿ ਤੇਨੂੰ ਕੰਠ ਨਹੀਂ ਆ ਤੂੰ ਅਨਪੜ ਹੈ ਪਰ ਇੱਕ ਤੇ ਜਪ ਸਕਦਾ ਹੈ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਜੋ ਪ੍ਰਾਣੀ ਗੋਬਿੰਦ ਦੇ ਆਵੇ ਪੜਿਆ ਅਨ ਪੜਿਆ ਪਰਮਗਤ ਪਾਵੇ ਵਾਰਗੁਰੂ ਤੇ ਜਪ ਸਕਦਾ ਹੈ ਇਤਨਾ ਤੇ ਕੰਠ ਹੋ ਸਕਦਾ ਹੈ ਸਾਰੇ ਧਰਮਾਂ ਨੇ ਫਿਰ ਮਨੁੱਖ ਦੀ ਸੌਲਤ ਲਈ ਇੱਕ ਮੰਤਰ ਚੁਣਿਆ ਓਮ ਓਮ ਅੱਲਾਹੋ ਵਾਹਿਗੁਰੂ ਇਹ ਤੇ ਜਪ ਸਕਦਾ ਹੈ ਬਾਲੂ ਮੇਕ ਨੂੰ ਹੋਰ ਕੁਝ ਵੀ ਨਹੀਂ ਆਉਂਦਾ ਸੀ ਇੱਕੋ ਹੀ ਮੰਤਰ ਜਪਦਾ ਰਿਹਾ ਉਹ ਨਹੀਂ ਖਪਾਟ ਖੋਲ ਦਿੰਦੇ ਉਹ ਨਹੀਂ ਸਭ ਕੁਝ ਦੀ ਸੋਜੀ ਕਰਾ ਦਿੱਤੇ ਇਹ ਵੀ ਮੈਂ ਅਰਜ਼ ਕਰਦੇ ਹਾਂ ਇੱਕ ਅਖਰ ਹਰ ਮਨ ਵਸਤ ਨਾਮਿਕ ਹੋਤ ਨਿਹਾਰ ਪਰਭਤੇ ਤਾਰੇ ਕਿਸੇ ਤਉ ਇਹ ਕਿਸੇ ਸਰੀਰ ਇਹ ਦੋ ਅਖਰ ਨਾ ਕਿਸੇ ਸੋ ਗਹਿ ਰਹੋ ਕਬੀਰ ਦੋ ਅੱਖਰਾਂ ਦਾ ਜਪ ਸਤਨਾਮ ਦਾ ਜਪ ਕਬੀਰ ਪੰਥੀਏ ਕਰਦੇ ਨੇ ਕਬੀਰੇ ਹੀ ਕਰਦੇ ਸਨ ਭਾਵੇਂ ਸਰੀਰ ਵੀ ਬਿਰਧ ਹੁੰਦਾ ਜਾ ਰਿਹਾ ਹੈ ਖਿਸਕਦਾ ਜਾ ਰਿਹਾ ਹੈ ਭਾਵੇਂ ਰਾਤ ਵੀ ਖਿਸਕਦੀ ਜਾ ਰਹੀ ਹੈ ਪਰ ਇਹ ਅੱਖਰ ਜਿਹੜੇ ਦੋ ਮੈਂ ਰੱਟਦਾ ਪਿਆ ਨਹੀਂ ਖਿਸਕਦੇ ਇਹ ਤਾਂ ਮੈਂ ਜਪੀ ਜਾ ਰਹੇ ਹਾਂ ਜਪੀ ਜਾ ਰਹੇ ਜਪੀ ਜਾ ਰਹੇ ਜਪਨੇ ਆ ਜਪਦੇ ਇੱਕ ਦਿਨ ਮਨ ਸੁਣਨ ਲੱਗ ਪੈਂਦਾ ਹੈ ਜੇ ਮਨ ਸੁਣਨ ਲੱਗ ਪੈਂਦਾ ਹੈ ਤਾਂ ਫਿਰ ਮਨ ਨੂੰ ਦਿਖਾਈ ਦੇਣ ਲੱਗ ਪੈਂਦਾ ਹੈ ਕਿ ਸਭ गोविंद ਹੈ ਸਭ गोविंद ਹੈ गोविंद ਬਿਨ ਨਹੀਂ ਕੋਈ ਜੋਦੀ ਸੈ ਸੋ ਤੇਰਾ ਰੋ ਗੁਣ નિਧਾਨ गोविंद ਹਨ ਜਪਦੇਆਂ ਹੀ ਜਪਦੇਆਂ ਸਮਝ ਆ ਜਾਂਦੀ ਹੈ ਸਭ ਪ੍ਰਭੂ ਹੀ ਹੈ ਸਭ ਪਰਮਾਤਮਾ ਹੀ ਹੈ ਹੋਰ ਕੁਝ ਵੀ ਨਹੀਂ ਜਪਦੇਆਂ ਜਪਦੇਆਂ ਪਰਮਾਤਮਾ ਦੇ ਲੀਨਤਾ ਨਸੀਬ ਹੋ ਜਾਂਦੀ ਹੈ ਬੂੰਦ ਸਾਗਰ ਹੋ ਜਾਂਦੀ ਹੈ ਭੋਜਨ ਇੱਕ ਦਿਨ ਸਰੀਰ ਨੂੰ ਪੂਰਾ ਕਰ ਦਿੰਦਾ ਹੈ ਭਜਨ ਇੱਕ ਦਿਨ ਮਨ ਨੂੰ ਪੂਰਾ ਕਰ ਦਿੰਦਾ ਹੈ ਉਸ ਪੂਰੇ ਮਨ ਨੂੰ ਕਹਿੰਦੇ ਨੇ ਜੋਤ ਦੇ ਚ ਜੋਤ ਹੋ ਗਏ ਜੋਤੀ ਜੋਤ ਰਲੇ ਸੰਪੂਰਨ ਥੇ ਇਹ ਤੇ ਪੂਰਨ ਹੋ ਗਏ ਸੰਪੂਰਨ ਹੋ ਗਏ ਜੋਤ ਦੇ ਜੋਤ ਹੋ ਗਏ ਸਰੀਰ ਪੂਰਾ ਹੋ ਗਿਆ ਹਾਕ ਦੇ ਚ ਹਾਕ ਹੋਇਆ ਹਾਕ ਤੋਂ ਆਇਆ ਸੀ ਹਾਕ ਤੋਂ ਖਰਾਕ ਖਰਾਕ ਤੋਂ ਬਣਿਆ ਸੀ ਖਰਾਕ ਹਾਕ ਹੋ ਗਏ ਪੂਰਾ ਹੋ ਗਏ ਮਨ ਤੋਂ ਜੋਤ ਸਰੂਪ ਹੈ ਉਸ ਪਰਮ ਜੋਤ ਤੋਂ ਆਇਆ ਸੀ ਜੋਤ ਦੇ ਚ ਜੋਤ ਹੋ ਗਿਆ ਪੂਰਨ ਹੋ ਗਿਆ ਸਰੀਰ ਹਾਕ ਦੇ ਚ ਹਾਕ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋਏ ਤੋ ਜੀਵਨ ਯਾਤਰਾ ਸਫਲ ਹੋ ਗਈ ਸਫਲ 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 ਭਈ ਯਾਤਰਾ ਆਉਣ ਜਾਣ ਰਹੇ ਮੇਲੇ ਸਾਦਾ ਸਰੀਰ ਹਾਕ ਦੇ ਚ ਹਾਕ ਹੋ ਗਿਆ ਮਨ ਜੋਤ ਦੇ ਚ ਜੋਤ ਨਹੀਂ ਹੋਇਆ ਇਹ ਅਧੂਰਾ ਜੀਵੇ ਹੈ ਇਹ ਅਧੂਰਾ ਜਨਮਿਆ ਸੀ ਅਧੂਰਾ ਹੀ ਮਰ ਗਿਆ। ਸਰੀਰ ਪੂਰਾ ਹੋਇਆ ਮਨ ਪੂਰਾ ਨਹੀਂ ਹੋਇਆ। ਯਾਤਰਾ ਅਧੂਰੀ ਰਹੀ। ਇਹਦਾ ਹੁਣ ਫਿਰ ਜਨਮ ਹੋਵੇਗਾ। ਇਹਦਾ ਹੁਣ ਫਿਰ ਜਨਮ ਹੋਵੇਗਾ। ਤਨ ਸਮਸ਼ਾਨ ਤੱਕ ਪਹੁੰਚ ਗਿਆ ਹੈ। ਮਨ ਭਗਵਾਨ ਤੱਕ ਨਹੀਂ ਪਹੁੰਚਿਆ। ਤਨ ਕਬਰ ਤੱਕ ਪਹੁੰਚ ਗਿਆ ਹੈ। ਮਨ ਖੁਦਾ ਤੱਕ ਨਹੀਂ ਪਹੁੰਚਿਆ। ਇਹ ਜਮਿਆ ਅਧੂਰਾ ਸੀ। ਇਹ ਜੀਵਿਆ ਵੀ ਅਧੂਰਾ। ਫਿਰ ਮਨ ਕਰਕੇ ਇਹ ਮਰਿਆ ਵੀ ਅਧੋਰਾ ਮਨ ਮਰੇ ਤਾਂ ਤਰ ਜਾਏ ਬਿਨ ਮਨ ਮੂਹੇ کیسے ਹਰ ਪਾਏ ਤਨ ਦਾ ਮਰਨਾ ਪੂਰਾ ਹੋਣਾ ਖਾਕ ਹੋਣਾ ਹੈ ਮਨ ਦਾ ਮਰਨਾ ਤੇ ਨਿਰੰਕਾਰ ਹੋਣਾ ਹੈ ਬਿਨ ਮਨ ਮੂਹੇ کیسے ਹਰ ਪਾਏ ਮਹਿਰਜ਼ ਕਰਾਂ ਯਾਤਰਾ ਅਕਸਰ ਬੋਤਿਆਂ ਦੀ ਅਧੋਰੀ ਰਹਿ ਜਾਂਦੀ ਹੈ ਸੰਪੂਰਨ ਨਹੀਂ ਹੁੰਦੀ ਅਗਰ ਪ੍ਰਮਾਤਮਾ ਦਿਖਾਈ ਦੇਣ ਲੱਗ ਪਿਆ ਸੁਣਾਈ ਦੇਣ ਲੱਗ ਪਿਆ ਤੇ ਜ਼ਬਾਨ ਬੋਲਦੇ ਆ ਬੋਲਦੇ ਆ ਪ੍ਰਭੂ ਨੂੰ ਬੋਲਦੇ ਆ ਬੋਲਦੇ ਆ ਜ਼ਬਾਨ ਨੂੰ ਰਸ ਵੀ ਆਣ ਲੱਗ ਪਿਆ ਭੋਜਨ ਦੀ ਬੁਰਕੀ ਮੂੰਹ ਤੇ ਰੱਖੀ ਤੇ ਸਵਾਦ ਆ ਗਿਆ ਅਜੇ ਖੂਨ ਤੇ ਨਹੀਂ ਬਣੀ ਸਵਾਦ ਆ ਗਿਆ ਅਜੇ ਥੱਲੇ ਤੇ ਨਹੀਂ ਗਈ ਰਸ ਆ ਗਿਆ ਵਾਹਿਗੁਰੂ ਜਪਦਿਆਂ ਜਪਦਿਆਂ ਰਸ ਆ ਜਾਏ ਤੋ ਗੁਰਵਾਣੀ ਕਹਿੰਦੀ ਹੈ ਪ੍ਰਮਾਤਮਾ ਰਸਨਾ ਤੇ ਵਸ ਗਏ ਐਸੀ ਰਸਨਾ ਫਿੱਕਾ ਨਹੀਂ ਬੋਲੇਗੀ ਮਿਥਿਆ ਨਹੀਂ ਬੋਲੇਗੀ ਐਸੀ ਰਸਨਾ ਸਤਿਆ ਵੀ ਹੋਵੇਗੀ ਤਾਕਤ ਵੀ ਹੋਵੇਗੀ ਪ੍ਰਭ ਜੀ ਬਸੇ ਸਾਧ ਕੇ ਰਸਨਾ ਨਾਨਕ ਜਨਕਾ ਦਾਸਨ ਦਸਨਾ ਰਸਨਾ ਤੇ ਵਸ ਗਿਆ ਵਾਹਿਗੁਰੂ ਆਖਦਿਆਂ ਰਸ ਆਣ ਲੱਗ ਪਵੇ ਰਸਨਾ ਤੇ ਵਸ ਗਿਆ ਜੇ ਰਸਨਾ ਤੇ ਵਸ ਗਿਆ ਇੱਕ ਦਿਨ ਫਿਰ ਐਸਾ ਹੋਵੇਗਾ ਗੁਰਮੁਖ ਰੋਮ ਰੋਮ ਹਰਦੇ ਆਵੇ ਰੋਮਾਂ ਚ ਵਸ ਜਾਏਗਾ ਸਵਾਸਾਂ ਦੇ ਚ ਵਸ ਜਾਏਗਾ ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ ਭੋਜਨ ਪਹਿਲੇ ਮੂੰਹ ਦੇ ਚ ਵਸਦਾ ਹੈ ਜ਼ਬਾਨ ਨੂੰ ਰਸ ਆਉਂਦਾ ਹੈ ਖੂਨ ਬਾਦ ਦੇ ਚ ਬਣਦਾ ਹੈ ਮਾਸ ਬਾਦ ਦੇ ਚ ਬਣਦਾ ਹੈ ਪ੍ਰਭੂ ਦਾ ਨਾਮ ਪਹਿਲੇ ਜ਼ਬਾਨ ਤੇ ਵਸਦਾ ਹੈ ਸਵਾਸਾਂ ਦੇ ਚ ਬਾਦ ਦੇ ਚ ਪ੍ਰਾਣਾ ਦੇ ਜਵਾਬ ਦੇ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਆਵਾ ਰੋਟੀ ਕਿਤਨੇ ਦੇਰ ਚ ਖਾ ਲੈਨੇ ਆ 15 ਮਿੰਟ 20 ਮਿੰਟ ਐਨਾ ਹੀ ਟਾਈਮ ਲੱਗਦਾ ਨਾ 15 20 ਮਿੰਟ ਅੰਮ੍ਰਿਤ ਵੇਲੇ ਉੱਠ ਕੇ ਜੋ ਵਾਹਿਗੁਰੂ ਮੰਤਰ ਦਾ ਜਪ ਕਰਦਾ ਹੈ ਤੇ ਜਪ ਇਸ ਡੰਗ ਨਾਲ ਕਰਦਾ ਹੈ ਜ਼ਬਾਨ ਉਚਾਰਨ ਕਰੇ ਤੇ ਮਨ ਨੂੰ ਸਰੋਤਾ ਬਣਾਵੇ ਕੋਸ਼ਿਸ਼ ਕਰੇ ਮਨ ਸੁਣੇਗਾ ਨਹੀਂ ਉਹਦੀ ਆਦਤ ਨਹੀਂ ਹੈ ਉਨੇ ਹੀ ਮੈਂ ਅਰਜ਼ ਕੀਤੀ ਹੈ ਮਿੱਤਰ ਨੂੰ ਸੁਣ ਲੈਂਦਾ ਪੁੱਤਰ ਨੂੰ ਸੁਣ ਲੈਂਦਾ ਪਤਨੀ ਨੂੰ ਸੁਣ ਲੈਂਦਾ ਪਤੀ ਨੂੰ ਸੁਣ ਲੈਂਦਾ ਗੁਰੂ ਨੂੰ ਨਹੀਂ ਸੁਣਦਾ ਆਦਤ ਨਹੀਂ ਹੈ ਜੇ ਕਿਦਰੇ ਸੁਣ ਲਿਆ ਇੱਕੋ ਹੀ ਵਾਰ ਸ਼ਬਦ ਸੁਣ ਲਿਆ ਫਿਰ ਸਮਝ ਲੋਏ ਸੁਣਨ ਤੋਂ ਬਿਨਾ ਰਹਿ ਨਹੀਂ ਸਕੇਗਾ ਰਸ ਆ ਜਾਏਗਾ ਜਿਸ ਦਿਨ ਵਾਹਿਗੁਰੂ ਆਖਦੇ ਆ ਰਸ ਆ ਜਾਏ ਉਸੇ ਦਿਨ ਸਮਝਣਾ ਵਾਹਿਗੁਰੂ ਰਸਨਾ ਤੇ ਵਸ ਗਿਆ ਹੈ ਅਜੇ ਤੱਕ ਕਿਸੇ ਨੂੰ ਇਹ ਰਸ ਨਹੀਂ ਆਇਆ ਅਜੇ ਤੇ ਰਸ ਨੱਚ ਵੀ ਨਹੀਂ ਵਸਿਆ ਰੋਮਾਂ ਦੀ ਗੱਲ ਦੂਰ ਦੀ ਹੈ ਸਵਾਸਾਂ ਦੀ ਗੱਲ ਤੇ ਦੂਰ ਹਨ ਉਸ ਦਿਲ ਦੀ ਦੂਰਸਤ ਅਜੇ ਬਹੁਤ ਦੂਰ ਦੀ ਗੱਲ ਹੈ ਅੰਮ੍ਰਿਤ ਵੇਲੇ ਬੈਠ ਕੇ ਇਹ ਜਪਣਾ ਹੈ ਜਿਵੇਂ ਦੋ ਵਕਤ ਭੋਜਨ ਦਾ ਆਪਣਾ ਟਾਈਮ ਹੁੰਦਾ ਹੈ ਦੋ ਵਕਤ ਭਜਨ ਦਾ ਵੀ ਆਪਣਾ ਟਾਈਮ ਹੈ ਸਾਨੂੰ ਦੋ ਵਕਤ ਦਾ satsang ਦਿੱਤਾ ਹੈ ਇਹ ਗੱਲ ਵਖਰੀ ਹੈ ਮੁਹੰਮਦ ਸਾਹਿਬ ਨੇ ਪੰਜ ਵਕਤ ਦੀ ਨਮਾਜ਼ ਮੁਸਲਮਾਨਾਂ ਦੀ ਚੌਰੀ ਜਪਾਈ ਬਹੁਤ ਲੋਕ ਸਨ ਖੋਨਖਾਰ ਲੋਕ ਸਨ ਖਾਣਾ ਜੰਗੀ ਇਹ ਬਹੁਤਾ ਜਪ ਕਰਨ ਇਹਨਾਂ ਨੂੰ ਇਸ ਵਾਸਤੇ ਲਾਈ ਰੱਖੀਏ ਤਾਂ ਕਿ ਕਿਸੇ ਵਕਤ ਖੁਦਾ ਇਹਨਾਂ ਦੇ ਮਨ ਦਾ ਹਿੱਸਾ ਬਣੇ ਔਰ ਧੰਨੇ ਮੈਂ ਹੈਰਾਨ ਆ ਪੰਜ ਵਕਤ ਦਾ ਸਮਾਂ ਕੱਢਦੇ ਕਈ ਕੱਢਦੇ ਤੇ ਉਹਨਾਂ ਸਿੱਖਾਂ ਬਾਰੇ ਕੀ ਕਵਾਂਗੇ ਜੋ ਦੋ ਵਕਤ ਦਾ ਵੀ ਸਮਾਂ ਕੋਈ ਨਹੀਂ ਕੋਈ ਨਹੀਂ ਅੰਮ੍ਰਿਤ ਵੇਲੇ ਦਾ ਸਮਾਂ ਬੜਾ ਬਰਕਤਾਂ ਵਾਲਾ ਹੈ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੋਟੇ ਨਾ ਬੜੀ ਬਰਕਤ ਹੈ ਬੜੀ ਬਰਕਤ ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਕਹਿੰਦੇ ਨੇ ਦੁਆ ਕੁੰਨ ਬਾ ਸ਼ਬ ਚੋਂ ਗਦਾਇਆ ਸੋਜ਼ ਅਗਰ ਮੈਂ ਕੋਨੇ ਬਾਦਸ਼ਾਹੀ ਬਰੋਜ਼ ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਭਿਖਾਰੀ ਬਣ ਜਾਇਆ ਕਰ ਮੰਗਤਾ ਬਣ ਜਾਇਆ ਕਰ ਤੇ ਫਕੀਰ ਕਹਿੰਦਾ ਜੋ ਚੌਥੇ ਪੈਰ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਮੰਗਤੇ ਨਹੀਂ ਬਣਦੇ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ ਨਹੀਂ ਜੀ ਸਕਣਗੇ ਅਰਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨੇ ਖੋਟੇ ਨਹੀਂ ਮੈਂ ਫਿਰ ਅਰਜ਼ ਕਰਾਂ ਰੋਟੀ ਖਾਂਦੇ ਆ 15 ਮਿੰਟ ਲੱਗਦੇ ਦਿਨ भर ਭੁੱਖ ਨਹੀਂ ਲੱਗਦੀ ਸਰੀਰ ਦੇ ਤਾਜ਼ਗੀ ਬਣੀ ਰਹਿੰਦੀ ਹੈ 15 ਮਿੰਟ ਦਾ ਕੀਤਾ ਹੋਇਆ ਅੰਮ੍ਰਿਤ ਵੇਲੇ ਦਾ ਜਪ 24 ਘੰਟੇ ਨਾਲ ਬੜਾਈ ਰੱਖੇਗਾ ਤਾਜ਼ਗੀ ਲਈ ਰੱਖੇਗਾ ਮਨ ਨੂੰ غمਗੀਨ ਨਹੀਂ ਹੋਣ ਦੇਗਾ ਮਨ ਨੂੰ ਬੇਕੁਲ ਨਹੀਂ ਹੋਣ ਦੇਗਾ ਮਨ ਨੂੰ ਚਿੰਤਾਤ ਨਹੀਂ ਹੋਣ ਦੇਗਾ ਅਗਰ ਇਹ ਜਪ ਕੱਲ ਤੋਂ ਕੋਈ ਆਰੰਭ ਕਰਨਾ ਸ਼ੁਰੂ ਕਰੇ ਸਮਝ ਲੈਣਾ ਇਹ ਉਹ ਬੱਚਾ ਹੈ ਜਿਹਨੂੰ ਬੋਲਣ ਦੀ ਜਾਚ ਆ ਗਈ ਜੇਦੀ ਸੁਰਤ ਵੀ ਚੱਲ ਪਏ ਧਿਆਨ ਵੀ ਜੁੜਨ ਲੱਗ ਪਏ ਸਮਝ ਲੈਣੇ ਦੇ ਕਦਮਾਂ ਨੂੰ ਚੱਲਣ ਦੀ ਜਾਚ ਵੀ ਆ ਗਈ ਜੋ ਪ੍ਰਮਾਤਮਾ ਦਾ ਰੂਪ ਹੋ ਜਾਏ ਸਮਝ ਲੈ ਉਹ ਤੇ ਘਰ ਹੀ ਪਹੁੰਚ ਗਿਆ ਤੇ ਠਿਕਾਣੇ ਤੇ ਪਹੁੰਚ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਕਰੇ ਮਨ ਦਾ ਘਰ ਪ੍ਰਮਾਤਮਾ ਹੈ ਜਿਸ ਘਰ ਦੇ ਚ ਆਪਾਂ ਰੋਜ਼ ਜਾਂਦੇ ਆ ਤੰਦ ਦਾ ਘਰ ਹੈ। ਔਰ ਤੰਦ ਦਾ ਵੀ ਫਿਰ ਅਸਲੀ ਘਰ ਕਬਰ ਹੈ। ਚਿਤਾ ਹੈ। گور ਨਿਮਾਣੀ ਢੜ ਕਰੇ ਨਿਗਰਿਆਂ ਘਰ ਆਓ ਐਨੇ ਥਾਵਿਆਂ ਆਪਣੇ ਘਰ ਦੇ ਛਾ ਕਬਰ ਤੇ ਰਾ ਘਰ ਹੈ। ਸਾਰਿਆਂ ਦੇ ਸਰੀਰ ਸਹਜੇ ਸਹਜੇ ਪਰਿਵਾਰ ਤੋਂ ਹੋ ਕੇ ਕਾਰੋਬਾਰ ਤੋਂ ਹੋ ਕੇ ਕਬਰ ਦੀ ਤਰਫ ਜਾ ਰਹੇ ਨੇ ਚਿਤਾ ਦੀ ਤਰਫ ਜਾ ਰਹੇ। ਸਰੀਰ ਤੇ ਆਪਣੇ ਘਰ ਦੀ ਤਰਫ ਜਾ ਰਿਹਾ ਮਨ ਨਹੀਂ ਜਾ ਰਿਹਾ। ਕਈ ਜਨਮਾਂ ਤੋਂ ਨਹੀਂ ਜਾ ਰਹੇ ਐਸੋ ਐਸੇ ਗੁਰਬਾਣੀ ਆਵਾਜ਼ਾਂ ਮਾਰਦੀਏ ਮੇਰੇ ਮਨ ਪਰ ਰੇਸੀ ਹੋਵੇ ਪਿਆਰੇ ਆਓ ਘਰੇ ਘਰ ਆ ਪ੍ਰਮਾਤਮਾ ਦਾ ਘਰ ਹੀ ਤੇਰਾ ਘਰ ਹੈ ਔਰ ਪ੍ਰਮਾਤਮਾ ਦੇ ਘਰ ਆ ਕੇ ਤੂੰ ਪ੍ਰਮਾਤਮਾ ਹੋ ਜਾਏਗਾ ਇਸ ਤਰ੍ਹਾਂ ਦੇ ਜਿਹੜੇ ਪਰਮਾਤਮਾ ਹੋ ਜਾਂਦੇ ਨੇ ਮੁਕਤ ਹੋ ਜਾਂਦੇ ਨੇ ਮੁਕਤ ਪੁਰਸ਼ ਜਦ ਫਿਰ ਆ ਜਾਂਦੇ ਨੇ ਸੰਸਾਰ ਦੇ ਕਲਿਆਣ ਹਿਤ ਇਹਨਾਂ ਨੂੰ ਅਵਤਾਰ ਕਹਿੰਦੇ ਨੇ ਇਹ ਸੰਤ ਅਵਤਾਰ ਨੇ ਜਪਦਿਆਂ ਜਪਦਿਆਂ ਜੋ ਸੱਚ ਦਾ ਰੂਪ ਹੋ ਗਏ ਸੱਚ ਦੇ ਸਮਾਗਏ ਔਰ ਉਸ ਵਿੱਚ ਜੀ ਰਹੇ ਨੇ ਇਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਸੰਤ RAM ਨੇ ਬੇਦ ਕਿਛ ਨਹੀਂ ਇਕ ਜਨਮ کئی ਮਹਾਂ ਲੱਖ ਕਰੋੜੀ ਇਹ ਜਿਹੜੇ ਦੋ ਤਰ੍ਹਾਂ ਦੇ ਸੰਤ ਮੁਕਤ ਹੋ ਗਏ ਸਨ ਲੇਕਿਨ ਫਿਰ ਆ ਗਏ ਨੇ ਇਹਨਾਂ ਨੂੰ અવਤਾਰ ਕਹਿੰਦੇ ਨੇ ਜਨਮ ਦੀ ਲੋੜ ਤੇ ਨਹੀਂ ਸੀ ਵਾਸ਼ਨਾ ਤੇ ਨਹੀਂ ਸੀ ਪਰ ਸੰਸਾਰ ਦੇ ਕਲਿਆਣ ਹਿੱਤ ਦਇਆ ਵਸੋ ਕੇ ਆ ਗਏ ਨੇ ਇਹ ਜਨਮ ਤੋਂ ਹੀ ਬ੍ਰਮ ਗਿਆ ਨਹੀਂ ਆਉਂਦੇ ਨੇ ਇਹ ਜਨਮ ਤੋਂ ਹੀ ਪੂਰੇ ਆਉਂਦੇ ਨੇ चीन ਵਿੱਚ ਕਹਾਵਤ ਹੈ ਲਾਉਤ ਸੇ ਬੁੱਢਾ ਪੈਦਾ ਹੋਇਆ ਸੀ ਕੋਈ ਬੁੱਢਾ ਨਹੀਂ ਪੈਦਾ ਹੁੰਦਾ ਬੱਚੇ ਦੀ ਤਰ੍ਹਾਂ ਸਾਰੇ ਪੈਦਾ ਹੁੰਦੇ ਹਨ ਫਿਰ ਐਸਾ ਕਿਉਂ ਕਹਿ ਦਿੱਤਾ ਹੈ ਤਨ ਕਰਕੇ ਤੇ ਲਾਉਤ ਸੇ ਵੀ ਬੱਚੇ ਦੀ ਤਰ੍ਹਾਂ ਸੀ ਪਰ ਜਨਮ ਤੋਂ ਮੰਨ ਕਰਕੇ ਬਜ਼ੁਰਗ ਦੀ ਤਰ੍ਹਾਂ ਸੀ ਉਹ ਜਨਮ ਤੋਂ ਬ੍ਰਹਮਗੈ ਨਹੀਂ ਸੀ ਜੈਸੇ ਇੱਕ ਮਿਸਾਲ ਦੇ ਕੇ ਮੈਂ ਸਮਾਪਤੀ ਕਰਾਂ ਢਾਈ ਵਰਿਆਂ ਦੇ ਸੰਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾਨਨ ਗਰੋਰਾ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਗੋਵਿੰਦਵਾਲ ਚੜਨ ਦੀ ਕੋਸ਼ਿਸ਼ ਪੈ ਕਰਨ 42 ਸਾਲ ਦੇ ਬਾਲਕ ਭਜੇ ਆ ਗਏ ਮਾਤਾ ਬਾਣੀ ਜੀ ਉਹਨਾਂ ਨੇ ਚੁਕ ਲਿਆ ਆਖਿਆ ਲਾਲ ਜੀ ਫਿਰ ਕਦੀ ਬੈਠਣ ਦੀ ਕੋਸ਼ਿਸ਼ ਨਾ ਕਰਨਾ ਚੜਨ ਦੀ ਕੋਸ਼ਿਸ਼ ਨਾ ਕਰਨਾ ਇਹ ਤੀਜੇ ਗੁਰੂ ਨਾਨਕ ధਨ ਗੁਰੂ ਅਮਰਦਾਸ ਜੀ ਦਾ ਸਿੰਘਾਸਣ ਹੈ ਇਸ ਤੇ ਨਾ ਚੜਨਾ ਐਸੇ ਬੈਠਣ ਦੀ ਕੋਸ਼ਿਸ਼ ਨਾ ਕਰਨਾ ਇਤਨੇ ਜੀ ਗੁਰੂ ਅਮਰਦਾਸ ਜੀ ਆ ਗਏ ਉਹਨਾਂ ਨੇ ਭਾਣੇ ਦੀ ਕੂਖ ਤਾਂ ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਕੇ ਤਖਤ ਤੇ ਬਿਠਾ ਦਿੱਤਾ ਆਖਿਆ ਪੁੱਤਰੀ ਇਸੇ ਧੁਰ ਦਰਗਾਹੋਂ ਤਖਤ ਤੇ ਬੈਠਾ ਹੋਇਆ ਆਇਆ ਹੈ ਅਸੀਸ ਨੂੰ ਕੀ ਲਾ ਸਕਦੇ ਆ ਤੇ ਬਿਠਾ ਸਕਦੇ ਆ ਤੇ ਰੱਬ ਦਾ ਬਿਠਾਇਆ ਹੋਇਆ ਆ ਐਸਵਾਸੇ ਗੁਰਬਾਣੀ ਕਹਿੰਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ संत राम में भेद केच नहीं एक जन कई में लाख करोरी एक जन्म तो ही पूर्ण है एक जीवन दे साधना कर कर के पूर्ण होता है बस इतना ही फर्क है लेकिन पहुंच देता हूं मैं एक कोई जगह पे एक एक जगह ते जिथे बैठा है जन्म तो दूजा चल चल के भी उथे पहुंच गया एक अवतार जगत दे कल्याण लई आया है ਕਿ ਜਦ ਜਦ ਕੇ ਪੂਰਨ ਹੋ ਗਿਆ ਹੈ ਪੂਰਨ ਪੁਰਖ ਸੰਤ ਪੂਰਨ ਪੁਰਖ ਕੇਵਲ ਸੰਤ ਹੁੰਦੇ ਨੇ ਬਸ ਮੈਂ ਦੁਹਰਾ ਦਿਆਂ ਤੇ ਸਮਾਪਤੀ ਕਰਾਂ ਮਨੁੱਖ ਅਧੂਰਾ ਜਮਦਾ ਸਾਰੇ ਹੀ ਅਧੂਰੇ ਜਾਂਦੇ ਨੇ ਔਰ ਅਕਸਰ ਮਨੁੱਖ ਅਧੂਰਾ ਹੀ ਜੀਂਦਾ ਹੈ ਫਿਰ ਅਧੂਰਾ ਹੀ ਮਰਦਾ ਹੈ ਤਨ ਇੱਕ ਦਿਨ ਮਰ ਜਾਂਦਾ ਹੈ ਮਨ ਮਰਦਾ ਹੀ ਨਹੀਂ ਤਨ ਖਤਮ ਹੋ ਕੇ ਧਾਕ ਹੋ ਜਾਂਦਾ ਹੈ ਮਨ ਖਤਮ ਨਹੀਂ ਹੁੰਦਾ ਮਨ ਖਤਮ ਹੋ ਕੇ ਪ੍ਰਮਾਤਮਾ ਹੁੰਦਾ ਹੈ ਮਨ ਤੋਂ ਜੋਤ ਸਰੂਪ ਹੈ ਜੋਤੀ ਜੋਤ ਰਲੇ ਸੰਪੂਰਨ ਹੋਈ ਆਰਾ ਇਹ ਖੁਸ਼ਕਿਸਮਤੀ ਸਾਰਿਆਂ ਨੂੰ ਨਸੀਬ ਹੋਵੇ ਸਵੇਰੇ 15 ਮਿੰਟ ਦਾ ਫੈਸਲਾ ਕਰ ਲੈਣਾ ਅੰਮ੍ਰਿਤ ਵੇਲੇ ਜ਼ਰੂਰ ਜਪਣਾ ਅਗਰ ਤੁਹਾਡਾ ਮਨ ਰਾਜ਼ੀ ਹੋਇਆ ਤੇ ਸਮਝ ਲੈਣਾ ਇਹ ਕਥਾ ਦਾ ਫਲ ਅੱਜ ਦੇ Satsang ਦਾ ਫਲ ਤੇ ਕੱਲ ਵੀ ਨਾ ਜਪਿਆ ਤੇ ਅੱਜ ਦੀ ਕਥਾ ਮਨੋਰੰਜਨ ਹੈ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਸ਼ਰਫੇ 2 ਮਿੰਟ ਪੰਜ ਦਫਾ ਮੈਂ ਉਚਾਰਨ ਕਰਦਾ ਪਿਛੇ ਤੁਸੀਂ ਕਰੋ ਇਹ ਸਵੇਰੇ ਕਰਿਆ ਕਰਨਾ ਮਹਾਰਾਜ ਕਹਿੰਦੇ ਰਸਨਾ ਨਾਮ ਜਪੋ ਤਬ ਮਥੀਏ ਇਨ ਬਿਤ ਅੰਮ੍ਰਿਤ ਪਾਓ ਭੋਜਨ ਰਸਨਾ ਦੁਆਰਾ ਰਸ ਮੰਨਿਆ ਜਾਂਦਾ ਹੈ ਜ਼ੁਬਾਨ ਨੂੰ ਪਹਿਲੇ ਛੂੰਦੀ ਹੈ ਟੱਚ ਕਰਦੀ ਹੈ ਭਜਨ ਨੂੰ ਵੀ ਪਹਿਲੇ ਜ਼ੁਬਾਨ ਨਹੀਂ ਟੱਚ ਕਰਨਾ ਹੈ ਤੋਂ ਸਿਰਫ ਪੰਜ ਦਫਾ ਦਾਸ ਉਚਾਰਨ ਕਰਦਾ ਪਿਛੇ ਤੁਸੀਂ ताके रोज ए जब आप करो व्यर्थ नहीं जाएगा पतत पावन हर बिरल सदाए एक तिल नहीं पन्ने गाले मैं इतनी अर्ज कर तिल जितनी भी गालना व्यर्थ नहीं जाएगी कुछ ना कुछ खेड लाजमी बनेंगे कुछ ना कुछ सिलसिला लाजमी बने <coughs> तो सिर्फ पंच दफा पिछे तुम उच्चारण करना वाहे ਬੰਦ ਕਰਨ ਬਖਸ਼ਿਸ਼ ਕਰਨ ਜ਼ਿੰਦਗੀ ਰਹੀ ਸਿਹਤ ਰਹੀ ਫਿਰ ਤੁਹਾਡੇ ਜਨਵਰੀ ਦੇ ਚਰਨ ਪਰਸੰਗ ਸਤਿਗੁਰ ਸੰਯੋਗ ਬਣਾਣ ਜੋ ਕੋ ਛਾਪ ਨੂੰ ਸਰਵਨ ਕਰਾਇਆ ਅਰਦਾਸ ਹੈ ਧਨ ਗੁਰਗਨ ਸਾਹਿਬ ਜੀ ਮਹਾਰਾਜ ਦੇ ਚਰਨਾਂ ਚ ਸੁਣਾ ਕੇ ਮੇਰੇ ਹਿਰਦੇ ਚ ਵਸੇ ਸੁਣ ਕੇ ਤੁਹਾਡੇ ਹਿਰਦੇ ਚ ਵਸੇ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ ਮੇਰਾ ਸੁਣਾਇਆ ਹੋਇਆ ਸਫਲ ਹੋਵੇ